Global Indo Canada channel ਤੋਂ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਬਲਦੇਵ ਧਾਲੀਵਾਲ। ਮੈਂ ਕਨੇਡਾ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਕੰਮਾਂ ਨੂੰ ਬਹੁਤ ਸਾਰਿਆਂ ਨੂੰ ਐਪਰੀਸ਼ੀਏਟ ਕਰਦਾ ਹਾਂ, ਪਰ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਚੱਲ ਰਹੀ ਆ, ਜਿਹਦੇ 'ਤੇ 2680 ਜਿਹੜੇ ਸਟੂਡੈਂਟ ਆ, ਉਹਨਾਂ ਨੂੰ ਇਨਵੀਟੇਸ਼ਨ ਲੈਟਰ ਵੀ ਆ ਗਏ ਸੀਗੇ PR ਦੇ, ਪਰ ਹੁਣ ਉਹਨਾਂ ਨੂੰ PR ਤੋਂ ਜਵਾਬ ਦੇ ਦਿੱਤਾ। ਬਹੁਤ ਹੀ ਮੰਦਭਾਗੀ ਘਟਨਾ। ਅਸੀਂ ਕਨੇਡਾ ਦੇ ਸ਼ਹਿਰ ਬਰੈਂਪਟਨ ਵਿੱਚ ਮਕਲੌਗਨ ਰੋਡ ਤੇ ਜੋ ਗੁਰਦੁਆਰਾ ਸਾਹਿਬ ਨਾਨਕਸਰ ਆ, ਉੱਥੇ ਇਹ ਸਟੂਡੈਂਟ ਆਏ ਸੀ ਹੈਲਪ ਵਾਸਤੇ। ਹੈਲਪ ਕਿਹੜੀ ਮੰਗਦੇ ਇਹ? ਵੀ ਤੁਸੀਂ ਆਪਣੇ ਐਮਪੀਆਂ ਨੂੰ ਜਾਂ ਹੋਰ ਸਾਡੀ ਹੈਲਪ ਕਰੋ, ਜਾਂ ਇਹ ਪ੍ਰੋਟੈਸਟ ਇੱਕ ਕਰ ਰਿਹਾ ਟੋਰਾਂਟੋ ਦੇ ਵਿੱਚ, ਤੁਸੀਂ ਸਾਡੇ ਪ੍ਰੋਟੈਸਟ ਵਿੱਚ ਹਿੱਸਾ ਲਓ। ਉਹ ਹੈਲਪ ਲੈਣ ਆਏ ਸੀ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ ਕਾਕਾ ਜੀ, ਅਸਲ ਵਿੱਚ ਕੀ ਮਾਮਲਾ ਜੀ ਇਹ?
ਅਸਲ ਵਿੱਚ ਮਾਮਲਾ ਇਹ ਹੈ ਜੀ, ਅਸੀਂ ਐਜ਼ ਅ ਸਟੂਡੈਂਟ ਕੈਨੇਡਾ ਵਿੱਚ ਆਏ ਹਾਂ ਤੇ ਅਸੀਂ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਅਸੀਂ ਸਕਿਲਡ ਸਟਰੀਮ ਵਿੱਚ ਆਪਣੀ ਫਾਈਲ ਲਾਈ ਸੀਗੀ। ਅਸੀਂ ONP skill trade stream ਦੇ ਮਤਲਬ ਵੀ ਕਹਿ ਲਓ ਵਰਕਰ ਆ। ਅਸੀਂ ਆਪਣੇ ਕੰਪਨੀਆਂ ਵਿੱਚ ਕੰਮ ਕੀਤੇ ਤੇ ਕੰਮ ਕਾਰ ਕਰਕੇ ਅਸੀਂ ਆਪਣੀਆਂ ਉਹਨਾਂ ਦੇ ਜੋ ਰਿਕੁਆਇਰਮੈਂਟ ਸੀ, ਉਹ ਸਾਰੀਆਂ ਪੂਰੀਆਂ ਕੀਤੀਆਂ ਅਸੀਂ।
ਆਈਲੈਟਸ ਵਗੈਰਾ ਕਰੀ ਹੋਣੀ ਸਰ?
ਸਭ ਕੁਝ ਕੀਤਾ ਜੀ। ਅਸੀਂ ਆਪਣਾ ਐਕਸਪੀਰੀਅੰਸ ਜਿੰਨਾ ਚਾਹੀਦਾ ਸੀ ਵੱਧ ਤੋਂ ਵੱਧ ਗੇਨ ਕਰਕੇ ਆਪਣੀਆਂ ਫਾਈਲਾਂ ਪੋਰਟਲ 'ਚ ਪਾਈਆਂ, ਸਭ ਕੁਝ ਸਬਮਿਟ ਕੀਤਾ, ਆਪਣੇ ਬੈਂਕ ਸਟੇਟਮੈਂਟ, ਪੈਸੇ, ਸਾਰਾ ਕੁਝ ਕਰਕੇ ਅਸੀਂ ਫਾਈਲਾਂ ਸਬਮਿਟ ਕੀਤੀਆਂ। ਤੇ ਸਰਕਾਰ ONP ਦੇ ਦੁਆਰਾ ਜੋ ਉਹਨਾਂ ਦਾ ਟਾਈਮ ਸੀਗਾ ਵੀ ਸਾਡੀਆਂ ਫਾਈਲਾਂ ਨੂੰ ਅਪਰੂਵ ਕਰਨ ਦਾ, ਉਹ ਸੀਗਾ 120 ਤੋਂ 150 ਦਿਨ ਦਾ ਟਾਈਮ। ਤੇ ਉਹਨਾਂ ਦਿਨਾਂ ਦੇ ਵਿੱਚ ਵਿੱਚ ਸਾਨੂੰ ਜਵਾਬ ਸਾਡੀ ਫਾਈਲ ਦਾ ਮਿਲ ਜਾਣਾ ਚਾਹੀਦਾ ਸੀਗਾ, ਜੋ ਸਾਨੂੰ ਨਹੀਂ ਮਿਲਿਆ। ਤੇ ਉਸ ਚੱਕਰ ਦੇ ਵਿੱਚ ਸਾਡਾ ਵਰਕ ਪਰਮਿਟ ਵੀ ਫਿਨਿਸ਼ ਹੋ ਗਿਆ। ਅਸੀਂ 2-2 ਸਾਲ ਫਾਈਲਾਂ ਦੇ ਰਿਸਪੌਂਸ ਦੀ ਵੇਟ ਕੀਤੀ ਤੇ ਆਖਰ ਵਿੱਚ ਸਾਨੂੰ ਇਹ ਮਿਲਿਆ ਕਿ ਉਹਨਾਂ ਨੇ ਸਾਡੀਆਂ ਫਾਈਲਾਂ ਰਿਟਰਨ ਕਰਤੀਆਂ, ਸਿਰਫ ਇਹ ਕਹਿ ਕੇ ਕਿ ਵੀ ਤੁਸੀਂ ਸਾਰੇ ਫਰਾਡ ਹੋ ਤੇ ਤੁਹਾਡੀ ਜਿਹੜੀ ਮਿਸ ਰੈਪਰੈਜ਼ੈਂਟੇਸ਼ਨ ਕਰਕੇ ਤੁਹਾਡੀਆਂ ਫਾਈਲਾਂ ਅਸੀਂ ਤੁਹਾਨੂੰ ਦੁਬਾਰਾ ਭੇਜ ਰਹੇ ਹਾਂ। ਤੇ ਅਸੀਂ ਸਾਰੇ ਵਿਕਟਮ ਆਲਮੋਸਟ ਵੀ 280, ਸੌਰੀ, 2680 ਆ ਜਿਹੜੀਆਂ ਫਾਈਲਾਂ ਮੁੜੀਆਂ ਹੋਈਆਂ। ਤੋ ਅਸੀਂ ਇਹ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਜ਼ਰੂਰੀ ਨਹੀਂ ਵੀ ਹਰ ਕੋਈ ਫਰਾਡ ਹੁੰਦਾ ਆ। ਅਸੀਂ ਜੈਨੂਅਨ ਇਸ ਟਾਈਮ ਅਸੀਂ ਆਪਣੇ ਆਪ ਨੂੰ ਕਲੇਮ ਕਰਦੇ ਹਾਂ ਕਿ ਅਸੀਂ ਜੈਨੂਅਨ ਆ। ਜੋ ਸਾਨੂੰ ਸਰਕਾਰ ਨੂੰ ਜੋ ਪ੍ਰੂਫ ਚਾਹੀਦੇ, ਅਸੀਂ ਦੇਣ ਨੂੰ ਤਿਆਰ ਆ, ਜੋ ਚੀਜ਼ ਮੰਗਣਗੇ, ਜੋ ਬੈਂਕ ਸਟੇਟਮੈਂਟ ਆ। ਹਾਲਾਂਕਿ ਸਾਡੀ ਕੰਮ ਉੱਤੇ ਜੌਬ ਵੈਰੀਫਿਕੇਸ਼ਨ ਵੀ ਹੋ ਚੁੱਕੀ ਆ, ਵੀ ਸਾਡੀ ਬਕਾਇਦਾ HR ਨੂੰ ਈਮੇਲ ਗਈ ਆ ਵੀ ਸਾਨੂੰ ਦੱਸੋ ਵੀ ਇਸ ਬੰਦੇ ਬਾਰੇ ਕਿ ਇਹ ਤੁਹਾਡੇ ਨਾਲ ਕੰਮ ਕਰ ਰਿਹਾ ਕਿ ਨਹੀਂ। ਸਰ, ਮੇਰੀ HR ਨੇ ਉਹਨੂੰ ਉਹ ਰਾਈਟ ਅਵੇ ਉਸੇ ਦਿਨ ਹੀ ਦੁਬਾਰਾ ਰਿਵਰਟ ਕਰਤਾ ਵੀ yes, he was still working with me. ਸੋ ਮੇਰਾ ਸਿਨੈਰੀਓ ਇਹ ਆ, ਮੈਂ ਆਪਣਾ ਜਿੱਦਣ ਮੇਰਾ ਵਰਕ ਪਰਮਿਟ, ਮੈਂ ਹੁਣ ਇਸ ਟਾਈਮ ਮੇਨਟੇਨ ਸਟੇਟਸ ਤੇ ਆ ਵਿਜ਼ਟਰ ਰੈਕੋਰਡ ਤੇ, ਤੇ ਜਿਸ ਦਿਨ ਮੇਰਾ ਵਰਕ ਪਰਮਿਟ ਫਿਨਿਸ਼ ਹੋਣਾ ਸੀਗਾ, ਮੈਂ ਉਸ ਦਿਨ ਵੀ ਕੰਮ ਤੇ ਹੀ ਸੀਗਾ। ਯਾਨੀ ਮਤਲਬ ਕਿ ਮੈਂ ਆਪਣਾ ਪੂਰਾ ਆਪਣਾ 3 ਸਾਲ, 2.75 ਸਾਲ ਇੱਕੋ ਕੰਪਨੀ ਨੂੰ ਲਾਤੇ, ਸਿਰਫ ਇਸ ਆਸ 'ਚ ਵੀ ਚਲੋ ਅਸੀਂ ਜੈਨੂਅਨ ਵੱਲ ਵੀ ਕੰਮ ਕਰਾਂਗੇ ਤੇ ਅਸੀਂ ਆਪਣਾ ਪੱਕੇ ਹੋਣ ਦੇ ਰਾਹ ਖੋਲ੍ਹਾਂਗੇ। ਬਟ ਸਾਨੂੰ ਸਿੱਟਾ ਇਹ ਮਿਲਿਆ ਬਈ ਜਿਹੜੇ ਫਰਾਡ ਕਰਨ ਵਾਲੇ ਉਹ ਫਰਾਡ ਕਰ ਗਏ, ਬਟ ਉਹਨਾਂ ਦੇ ਵਿੱਚ ਉਹਨਾਂ ਨੇ ਸਾਨੂੰ ਵੀ ਧਕੇਲਤਾ ਵੀ ਇਹ ਕਹਿ ਕੇ ਵੀ ਸਾਡੇ ਕੋਲ ਫਰਾਡ ਬੰਦੇ ਲੱਭੇ ਨਹੀਂ ਜਾ ਰਹੇ, ਇਸ ਲਈ ਅਸੀਂ 2680 ਦੀਆਂ ਫਾਈਲਾਂ ਸਾਰੀਆਂ ਰਿਟਰਨ ਕਰ ਰਹੇ ਹਾਂ। ਸੋ ਇੰਨੀ ਕੁ ਸਾਡੀ ਇਹ ਮਤਲਬ ਵੀ ਸਿਚੁਏਸ਼ਨ ਆ ਤੇ ਤੁਹਾਡੇ ਅੱਗੇ ਬੇਨਤੀ ਹੈ ਜੀ, ਤੁਸੀਂ ਵੱਧ ਤੋਂ ਵੱਧ ਸਾਡਾ ਸਾਥ ਦਿਓ।
ਤੇ
ਇੱਕ ਐਮਪੀ ਬਾਰੇ ਤੁਸੀਂ ਕਹਿ ਰਹੇ ਸੀ, ਕੋਈ ਐਮਪੀ ਤੁਹਾਡੇ ਕੋਲ ਆਏ ਨੇ ਜੀ ਹੁਣ ਤੱਕ ਉੱਥੇ?
ਹਾਂਜੀ, ਸਾਡੀ MPP ਉੱਥੇ ਅਸੀਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ, ਅਸੀਂ 3 ਹਫ਼ਤੇ ਤੋਂ ਧਰਨਾ ਲਾ ਰਹੇ ਹਾਂ।
ਕਿੱਥੇ ਜੀ?
ਟੋਰਾਂਟੋ ਲੈਜਿਸਲੇਟਿਵ ਅਸੈਂਬਲੀ ਦੇ ਅੱਗੇ ਤੇ
ਟੋਰਾਂਟੋ ਲੈਜਿਸਲੇਟਿਵ
ਅਸੈਂਬਲੀ ਦੇ ਮੂਹਰੇ ਸਾਡਾ ਪਿਛਲੇ 3 ਹਫ਼ਤਿਆਂ ਤੋਂ ਧਰਨਾ ਚੱਲ ਰਿਹਾ।
ਦੇਖੋ, ਇੰਨੀ ਜ਼ਿਆਦਾ ਠੰਡ ਆ ਇੱਥੇ, ਸਨੋ ਪੈ ਰਹੀ ਆ, ਸੜਕਾਂ ਤੇ ਬਰਫ਼ ਪਈ ਆ, ਉਸ ਠੰਡ ਦੇ ਵਿੱਚ ਇਹ ਸਟੂਡੈਂਟ ਉੱਥੇ ਧਰਨਾ ਲਾ ਰਹੇ ਆ। ਮੈਨੂੰ ਇੱਕ ਕੱਲ ਮੇਰੇ ਕੋਲ ਨਿਊਜ਼ ਪਹੁੰਚੀ ਸੀ ਵੀ ਦੋ ਕੁੜੀਆਂ ਵੀ ਉੱਥੇ ਸਿੱਕ ਹੋ ਗਈਆਂ ਸੀ, ਉਹ ਕੀ ਗੱਲ ਸੀਗੀ ਜੀ?
ਸਿੱਕ ਹੋ ਗਈਆਂ, ਹਾਂਜੀ। ਉਹ ਕੁੜੀਆਂ ਨੂੰ ਠੰਡ ਲੱਗ ਗਈ ਅੰਕਲ ਜੀ।
ਹਾਂਜੀ।
ਜਾਣੀ ਇੱਕ ਕੁੜੀ ਨੂੰ ਇੱਕ ਦਿਨ, ਮਤਲਬ ਕਹਿ ਲਓ ਵੀ ਇੱਕ ਨੂੰ ਤਾਂ ਬਹੁਤ ਬੁਰੀ ਹਾਲਤ ਹੋ ਗਈ ਸੀ, ਉਸ ਨੂੰ ਵੋਮਿਟਿੰਗ ਆਉਣ ਲੱਗ ਪਈ ਸੀਗੀਆਂ।
ਹਾਂਜੀ।
ਫਿਰ ਰਾਈਟ ਅਵੇ ਐਂਬੂਲੈਂਸ ਕਾਲ ਕੀਤੀ ਤੇ ਉਹਨਾਂ ਨੇ ਮਤਲਬ ਹਸਪੀਟਲ ਐਡਮਿਟ ਵੀ ਹੋਏ ਉਹ, ਇੱਕ ਰਾਤ ਮਤਲਬ ਉੱਥੇ ਰਹਿ ਕੇ ਆਏ ਆ।
ਹਾਂਜੀ ਹਾਂਜੀ
ਤੇ ਮਤਲਬ ਵੀ ਇੰਨੀ ਸਿਚੁਏਸ਼ਨ ਗੰਭੀਰ ਆ, -16 ਡਿਗਰੀ ਟੈਂਪਰੇਚਰ ਹੁੰਦਾ ਆ। ਅਸੀਂ ਸਵੇਰੇ 9 ਵਜੇ ਚਲੇ ਜਾਈਦਾ, ਸ਼ਾਮ ਨੂੰ 5 ਵਜੇ ਤੱਕ ਉੱਥੇ ਰਹੀਦਾ।
ਤੇ ਹੁਣ ਤੱਕ ਐਮਪੀ ਵਗੈਰਾ ਕੋਈ ਆਏ ਨੇ ਤੁਹਾਡੇ ਕੋਲ ਉੱਥੇ ਜੀ?
ਹਾਂਜੀ, MPP ਨੇ ਸਾਡੀ ਗੱਲਬਾਤ ਸੁਣੀ ਆ।
ਹਾਂਜੀ। ਕੀ ਤੁਹਾਡੇ ਧਰਨੇ 'ਚ ਆਏ ਕੋਈ?
ਤੇ ਧਰਨੇ 'ਚ ਆ ਕੇ ਸਾਡੇ ਕੋਲ ਬਾਹਰ ਆ ਕੇ ਗੱਲਬਾਤ ਕਰਕੇ ਗਏ ਸਾਡੇ ਨਾਲ, ਸਾਨੂੰ ਦਿਲਾਸਾ ਦੇ ਗਏ ਕਿ ਵੀ ਹਾਂਜੀ, ਤੁਹਾਡੀ ਕਾਰਵਾਈ ਹੋਊਗੀ, ਮਤਲਬ ਸੁਣਾਂਗੇ ਤੁਹਾਡੀ ਵੀ।
ਠੀਕ ਹੈ ਜੀ।
ਤੇ ਹੁਣ ਬਾਕੀ ਅਸੀਂ ਤੁਹਾਡਾ, ਕਿਉਂਕਿ ਇਹ ਇਕੱਲਾ ਆਪਣੇ ਪੰਜਾਬੀਆਂ ਦਾ ਮਸਲਾ ਨਹੀਂ, ਇਹ ਸਾਰੇ ਆਪਣੀ ਕਮਿਊਨਿਟੀ ਦਾ, ਮਤਲਬ ਜਿੰਨੇ ਵੀ ਆਪਣੇ ਹਿੰਦੂ ਭਾਈਚਾਰਾ, ਸਾਰੇ ਭਰਾ ਜੋ ਵੀ ਹੈ, ਸਾਰੇ ਸਾਡਾ ਸਾਥ ਦੇਣ ਤੇ ਤਾਂ ਜੋ ਕਿ ਹੱਕ ਸੱਚ ਦੀ ਲੜਾਈ ਹੋਵੇ।
ਇਹਦੇ 'ਚ ਕੋਈ ਗੁਰਦੁਆਰਾ ਸਾਹਿਬ ਵਾਲੇ ਤੁਹਾਡਾ ਸਾਥ ਦੇ ਰਹੇ ਜੀ?
ਹਾਂਜੀ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਪਹਿਲਾਂ ਤਾਂ ਸਾਨੂੰ ਲੰਗਰ ਪਹੁੰਚਾ ਰਹੇ ਆ, ਸਾਰਾ ਕੁਝ ਕਰ ਰਹੇ ਆ। ਉਹ ਆਏ ਵੀ ਸੀਗੇ ਉੱਥੇ ਤੇ ਉਹਨਾਂ ਨੇ ਸਾਨੂੰ ਮਤਲਬ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਮੰਗਾਂ ਜਿਹੜੀਆਂ ਹੈਗੀਆਂ ਉਹ ਜਾਇਜ਼ ਆ ਤੇ ਉਹਨਾਂ ਤੇ ਅੱਗੇ ਅਸੀਂ ਸੋਚ ਵਿਚਾਰ ਕਰਦੇ ਆ। ਤੇ ਉਹਨਾਂ ਦੇ ਥਰੂ ਸਾਡੀ ਡੱਗ ਫੋਰਡ ਸਾਹਿਬ ਨਾਲ ਮੀਟਿੰਗ ਵੀ ਹੋਈ ਸੀਗੀ ਪਿਛਲੇ ਤੋਂ ਪਿਛਲੇ ਸੰਡੇ, ਤੇ ਉਹ ਵੀ ਇਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮਤਲਬ ਉਹਨਾਂ ਨੇ ਕਰਵਾਈ ਸੀਗੀ।
ਹਾਂਜੀ। ਹਾਂਜੀ। ਉਹਨਾਂ ਨੇ ਕੋਈ ਵਿਸ਼ਵਾਸ ਦਿਵਾਇਆ ਤੁਹਾਨੂੰ ਡੱਗ ਫੋਰਡ ਨੇ?
ਹਾਂਜੀ, ਹਾਂਜੀ, ਡੱਗ ਫੋਰਡ ਸਾਹਿਬ ਨੇ ਚਿੱਠੀ ਲਿਖੀ ਹੋਈ ਹੈ ਮਾਰਕ ਕਾਰਨੀ ਸਾਹਿਬ ਨੂੰ ਵੀ ਇਹਨਾਂ ਦਾ ਵਰਕ ਪਰਮਿਟ ਦਾ ਹੀਲਾ ਕੀਤਾ ਜਾਵੇ ਤੇ ਅਗਾਂਹ ਫਾਈਲਾਂ ਜਿਹੜੀਆਂ ਤੁਸੀਂ ਮੋੜੀਆਂ ਹੋਈਆਂ ਉਹਨਾਂ ਨੂੰ ਰੀਕਨਸੀਡਰ ਕੀਤਾ ਜਾਵੇ ਤੇ ਉਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਜਾਵੇ।
ਹਾਂਜੀ। ਹਾਂਜੀ।
ਇਹ ਡੱਗ ਫੋਰਡ ਸਾਹਿਬ ਨੇ ਮਾਰਕ ਕਾਰਨੀ ਨੂੰ, ਆਪਣੇ ਪ੍ਰਾਈਮ ਮਿਨਿਸਟਰ ਨੂੰ ਪਾਈ ਆ ਜੀ। ਤੇ
ਦੇਖੋ ਦੋਸਤੋ, ਇਹ ਗੱਲ ਆ, ਜਿਹੜੀਆਂ ਗੁਰਦੁਆਰਾ ਦੀਆਂ ਕਮੇਟੀਆਂ ਉੱਥੇ ਪਹੁੰਚੀਆਂ ਨੇ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਆਪਣੇ ਵੱਲੋਂ। ਕੁਝ ਹੋਰ ਸੰਸਥਾਵਾਂ ਵੀ ਉੱਥੇ ਪਹੁੰਚੀਆਂ ਨੇ, ਪਰ ਹਾਲੇ ਸਾਰੀਆਂ ਨਹੀਂ ਪਹੁੰਚੀਆਂ।
ਬਿਲਕੁਲ।
ਤੁਸੀਂ ਪੰਜਾਬੀ ਹੋ, ਹਮੇਸ਼ਾ ਦੁੱਖ ਦੇ ਵਿੱਚ ਕੋਈ ਹੜ੍ਹ ਆ ਗਏ, ਕੋਈ ਝੱਖੜ ਆ ਗਏ, ਤੁਸੀਂ ਉਹਨਾਂ ਦੀ ਦੁਖੀ ਬੰਦਿਆਂ ਦੀ ਹੈਲਪ ਕਰਦੇ ਹੋ। ਇੱਥੇ ਐਮਪੀ ਸਾਹਿਬਾਨ ਨੇ ਜਿਹੜੇ ਕਈ ਕਈ ਵਾਰ ਜਿੱਤੇ ਨੇ, ਹੋ ਸਕਦਾ ਉੱਥੇ ਪਹੁੰਚੇ ਵੀ ਹੋਣ, ਪਰ ਜਿਹੜੇ ਨਹੀਂ ਪਹੁੰਚੇ, ਖਾਸ ਕਰਕੇ ਪੰਜਾਬੀ ਐਮਪੀ, ਦੂਸਰਿਆਂ ਨੂੰ ਮੈਂ ਬੇਨਤੀ ਕਰਦਾ, ਕਿਉਂਕਿ ਇਕੱਲੇ ਪੰਜਾਬੀਆਂ ਦੀ ਕਮਿਊਨਿਟੀ ਦਾ ਇਹ ਮਸਲਾ ਨਹੀਂ, ਇਹ ਸਾਰੀਆਂ ਕਮਿਊਨਿਟੀਆਂ ਦਾ ਮਸਲਾ, ਸਾਰੇ ਤਰ੍ਹਾਂ ਦੇ, ਇਕੱਲੇ ਪੰਜਾਬੀਆਂ ਤੇ ਗਾਜ ਨਹੀਂ ਡਿੱਗੀ ਇਹ।
ਬਿਲਕੁਲ।
ਜੋ ਸਾਰੀਆਂ ਕਮਿਊਨਿਟੀਆਂ ਦੇ ਸਟੂਡੈਂਟ ਆ, ਉਹਨਾਂ ਤੇ ਵੀ ਇਹ ਗਾਜ ਡਿੱਗੀ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਭਾਈ ਆ, ਚਾਹੇ ਕੋਈ ਵੀ ਆ, ਸਾਰਿਆਂ ਦੇ ਇੱਥੇ ਹੈਗੇ ਨੇ ਐਮਪੀ ਤੇ ਸਾਰਿਆਂ ਦੀਆਂ ਜਥੇਬੰਦੀਆਂ ਨੇ ਇੱਥੇ, ਸਾਰਿਆਂ ਦੇ ਮੰਦਰ ਵੀ ਨੇ ਇੱਥੇ ਜਾਂ ਮਸੀਤਾਂ ਵੀ ਨੇ ਇੱਥੇ।
ਬਿਲਕੁਲ।
ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ।
ਦੇਖੋ, ਇਹਨਾਂ ਨੇ ਆਈਲੈਟਸ ਵੀ ਪਹਿਲਾਂ ਆਈਲੈਟਸਾਂ ਕਰਕੇ ਉੱਥੋਂ ਪੰਜਾਬ ਤੋਂ ਜਾਂ ਹੋਰ ਦੇਸ਼ਾਂ ਤੋਂ ਆਏ ਨੇ, ਇੱਥੇ ਆ ਕੇ ਕੰਮ ਕਰੇ ਔਰ ਟੈਕਸ ਵੀ ਭਰੇ, ਉਸ ਤੋਂ ਬਾਅਦ ਆਈਲੈਟਸ ਫੇਰ ਕਰਨੀ ਪਈ। ਸਾਰਾ ਕੁਝ ਕਰਕੇ ਇਹਨਾਂ ਨੇ ਜਦੋਂ PR ਦੇ ਕੇਸ ਲਾਤੇ, ਇਨਵੀਟੇਸ਼ਨ ਲੈਟਰ ਵੀ ਭੇਜਤੇ ਉਹਨਾਂ ਨੇ, ਪਰ ਬਾਅਦ ਦੇ ਵਿੱਚ ਕੀ ਕਹਿ ਕੇ ਪੱਲਾ ਝਾੜਿਆ? ਕਹਿੰਦੇ ਤੁਹਾਡੇ ਕਾਗਜ਼ਾਤ ਜਾਅਲੀ ਨੇ, ਤੁਹਾਡੇ ਪੇਰੋਲ ਜਾਅਲੀ ਨੇ।
ਬਿਲਕੁਲ ਬਿਲਕੁਲ,
ਅਸੀਂ ਮੰਨਦੇ ਹਾਂ ਕਿ ਕੁਝ ਲੋਕਾਂ ਦੇ ਕੁਝ ਜਾਅਲੀ ਹੋ ਸਕਦੇ ਆ, ਪਰ ਜਿਹੜੇ ਉੱਥੇ ਨਿਧੜਕ ਖੜ੍ਹੇ, ਇੰਨੀ ਠੰਡ ਦੇ ਵਿੱਚ ਖੜ੍ਹੇ ਆ, ਕੀ ਇਹ ਇਹਨਾਂ ਦੇ ਪੇਰੋਲ ਜਾਅਲੀ ਹੋ ਸਕਦੇ ਆ?
ਹਾਂਜੀ,
ਜਿਨ੍ਹਾਂ ਦੇ ਜਾਅਲੀ ਸੀ ਉਹ ਤਾਂ ਪੱਲਾ ਝਾੜ ਕੇ, ਉਹ ਤਾਂ ਛੱਡ ਗਏ, ਪਰ ਇਹ ਨਿਧੜਕ ਦੇਖੋ, ਚਿਹਰੇ ਤੁਹਾਡੇ ਸਾਹਮਣੇ ਆ।
ਬਿਲਕੁਲ
ਜੇ ਮਤਲਬ ਇਹ ਜਾਅਲੀ ਹੋਣਗੇ, ਕੱਲ੍ਹ ਨੂੰ ਗੌਰਮੈਂਟ ਨੇ ਵੀ ਕਹਿਣਾ ਆਹ ਦੇਖੋ ਤੂੰ ਤਾਂ ਜਾਅਲੀ ਸੀਗਾ, ਤੂੰ ਦੱਸੋ ਉੱਥੇ ਆਹ ਸਟੇਟਮੈਂਟ ਦੇ ਕੇ ਆਇਆ।
ਬਿਲਕੁਲ।
ਇਹ ਹੱਕ ਸੱਚ ਦੀ ਲੜਾਈ ਲੜ ਰਹੇ ਆ, ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਹਾਂਜੀ, ਹੋਰ ਕੀ ਕਹਿਣਾ ਚਾਹੋ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਨੂੰ ਇੱਕ ਵਾਰ ਬਸ ਪ੍ਰੂਫ ਤੁਸੀਂ ਕਰ ਦਿਓ। ਜੇ ਤੁਹਾਡੇ ਕੋਲ ਕੋਈ ਵੀ ਰਿਸੋਰਸ ਹੈਗਾ, ਸਾਡੇ ਕੰਮ 'ਤੇ ਜਾਓ, ਸਾਡੀ HR ਨੂੰ ਮਿਲੋ, ਜਿਹਨੂੰ ਮਰਜ਼ੀ ਮਿਲੋ, ਸਾਨੂੰ ਬਸ ਇੱਕ ਵਾਰੀ ਪ੍ਰੂਫ ਕਰ ਦਿਓ ਕਿ ਅਸੀਂ ਫਰਾਡ ਹਾਂ, ਅਸੀਂ ਉਸੇ ਟਾਈਮ ਕੰਟਰੀ ਛੱਡ ਕੇ ਜਾਣ ਨੂੰ ਤਿਆਰ ਹਾਂ। ਹੁਣ ਆਹ ਮੇਰਾ ਵੀਰ ਆ ਤੇ ਅਸੀਂ ਤਿੰਨੇ ਇੱਕੋ ਕੰਪਨੀ ਦੇ ਆ। ਹੁਣ ਜਿੱਥੇ ਤੁਸੀਂ ਉਸੇ ਕੰਪਨੀ ਦੇ 10 ਬੰਦੇ ਤੁਸੀਂ ਪੱਕੇ ਕਰ ਰਹੇ ਆ, ਉਹਨਾਂ ਨੂੰ ਅਪਰੂਵਲਾਂ ਦੇ ਰਹੇ ਆ, ਉਸੇ ਕੰਪਨੀ ਦੇ ਅਸੀਂ 5 ਜਣੇ ਆ ਜਿਨ੍ਹਾਂ ਦੀਆਂ ਫਾਈਲਾਂ ਵਾਪਸ ਆ ਗਈਆਂ, ਇਹ ਕਹਿ ਕੇ ਵੀ ਫਰਾਡ ਐਂਡ ਮਿਸ ਰੈਪਰੈਜ਼ੈਂਟੇਸ਼ਨ ਆ। ਸਾਡੇ ਤੇ ਉਹਨਾਂ ਵਿੱਚ ਦੱਸੋ ਸਾਡੀ ਕੰਪਨੀ 'ਚ ਕੀ ਫਰਕ ਆ? ਸਾਨੂੰ ਸਭ ਨੂੰ ਜੋਬ ਲੈਟਰਾਂ ਸੇਮ ਮਿਲੀਆਂ, ਸਭ ਨੂੰ ਪੋਜੀਸ਼ਨਾਂ ਸੇਮ ਸੀਗੀਆਂ, ਸਭ ਕੁਝ ਸੇਮ ਸੀ, ਸਾਡੀ ਪੇ ਰੇਟ ਜੋ ਵੀ ਕਹਿ ਲਓ ਵੀ ਸਭ ਕੁਝ ਬਿਲਕੁਲ ਸਹੀ ਸੀ। ਹੁਣ ਇਹ ਦੱਸੋ ਵੀ ਸਾਨੂੰ ਪ੍ਰੂਫ ਕਰੋ ਵੀ ਅਸੀਂ ਫਰਾਡ ਕਿਸ ਤਰ੍ਹਾਂ ਆ, ਅਸੀਂ ਮਿਸ ਰਿਪਰੈਜ਼ੈਂਟੇਸ਼ਨ ਕੀ ਕੀਤੀ ਆ, ਸਾਨੂੰ ਉਹ ਪ੍ਰੂਫ ਕੀਤਾ ਜਾਵੇ ਤੇ ਬਾਕੀ ਜੋ ਡਿਸੀਜਨ ਦੇਣਗੇ ਉਸ ਤੋਂ ਬਾਅਦ ਸਾਡਾ ਸਿਰ ਮੱਥੇ ਆ। ਬਸ ਇੰਨੀ ਕੁ ਸਾਡੀ ਬੇਨਤੀ ਆ। ਤੇ
ਦੇਖੋ, ਇੱਥੇ ਇਹ ਗੱਲ ਕਹਿ ਰਹੇ ਨੇ, ਇੱਕ ਕੰਪਨੀ 'ਚ ਕੰਮ ਕਰ ਰਹੇ ਆ, ਉਹਦੇ ਵਿੱਚੋਂ ਕੁਝ ਬੰਦਿਆਂ ਨੂੰ PR ਕਰਿਆ ਜਾ ਰਿਹਾ, ਪਰ ਇਹ ਜਿਹੜੇ ਮੁੰਡੇ ਖੜ੍ਹੇ ਆ ਜਾਂ ਇਹਨਾਂ ਤੋਂ ਬਿਨਾਂ ਕੁਝ ਹੋਰ ਵੀ ਆ, ਉਹਨਾਂ 'ਤੇ ਐਲੀਗੇਸ਼ਨ ਲਾਤਾ ਹੋਵੇ ਕਿ ਤੁਹਾਡੇ ਕਾਗਜ਼ਾਤ ਜਾਅਲੀ ਨੇ।
ਬਿਲਕੁਲ ਬਿਲਕੁਲ, ਜਾਲੀ ਆ,
ਇਹ ਸਰੇਆਮ ਕਹਿ ਰਹੇ ਸਾਡੀ ਪੜਤਾਲ ਕਰੋ, ਪੜਤਾਲ ਕਰੋ, ਪਰ ਇਹ ਕਹਿ ਕੇ ਪੱਲਾ ਝਾੜ ਲੈਣਾ ਕਿ ਜੀ ਅਸੀਂ ਸੱਬੀ ਅਸੀਂ ਇਹਨਾਂ ਦੀ ਕਿਵੇਂ ਪੜਤਾਲ ਕਰੀਏ?
ਕਰੋ, ਬਿਲਕੁਲ ਜੀ ਕਰੋ।
ਜਿਵੇਂ ਇਹਨਾਂ ਤੋਂ ਟੈਕਸ ਲਏ ਨੇ, ਜਿਵੇਂ ਇਹਨਾਂ ਤੋਂ ਤੁਸੀਂ ਹੋਰ ਖਰਚੇ ਲਏ ਨੇ, ਫੀਸਾਂ ਲਈਆਂ ਨੇ ਕਾਲਜਾਂ ਨੇ, ਉਸ ਤਰ੍ਹਾਂ ਇਹਨਾਂ ਦੀ ਹੁਣ ਵੀ ਪੜਤਾਲ ਕਰੋ।
ਬਿਲਕੁਲ
ਅਸੀਂ ਵੀ ਇਸ ਗੱਲ ਦੇ ਹੱਕ ਵਿੱਚ ਹਾਂ, ਜੇ ਇਹ ਜਾਅਲੀ ਇਹਨਾਂ ਵਾਪਸ ਜਾਣੇ ਚਾਹੀਦੇ ਆ, ਪਰ ਜੇ ਸਹੀ ਆ ਤਾਂ ਇਹਨਾਂ ਨੂੰ ਇੱਥੇ PR ਹੋ ਜਾਣਾ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਜਦੋਂ ਜਿਸ ਟਾਈਮ 'ਚ ਅਸੀਂ ਫਾਈਲਾਂ ਲਾਈਆਂ ਹੋਈਆਂ ਸੀਗੀਆਂ, ਉਸ ਟਾਈਮ ONP ਦਾ ਟਾਈਮ ਸੀਗਾ 120 ਤੋਂ 150 ਦਿਨ ਦਾ। ਉਹਨਾਂ ਨੇ ਉਸ ਟਾਈਮ ਨੂੰ ਵੀ ਲੰਘਾਤਾ ਤੇ ਸਾਨੂੰ 2-2 ਸਾਲ ਵੇਟ ਹੋ ਗਏ ਅਪਰੂਵਲਾਂ ਦੀਆਂ ਵੇਟ ਕਰਦਿਆਂ ਨੂੰ। ਤੇ ਮੇਰਾ ਇਹ ਸੀਨ ਆ, ਜਿਸ ਦਿਨ ਮੇਰਾ ਵਰਕ ਪਰਮਿਟ ਮੁੱਕਿਆ, ਮੈਂ ਉਸ ਦਿਨ ਵੀ ਲਾਸਟ ਟਾਈਮ ਤੱਕ ਆਪਣਾ ਕੰਮ ਉਸੇ ਕੰਪਨੀ 'ਚ ਕੰਮ ਕਰਦਾ ਰਿਹਾ।
ਹਾਂਜੀ,
ਤੇ ਇਹਨਾਂ ਦੇ ਚੱਕਰ 'ਚ ਅਪਰੂਵਲ ਦੀ ਵੇਟ ਕਰਦਿਆਂ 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 ਅਸੀਂ ਆਪਣੇ ਵਰਕ ਪਰਮਿਟ ਵੀ ਫਿਨਿਸ਼ ਕਰਤੇ। ਅਸੀਂ ਫਿਰ ਵਿਜ਼ਟਰ ਰੈਕੋਰਡ 'ਤੇ ਅਸੀਂ ਆਪਣਾ ਸਟੇਟਸ ਵੀ ਬਕਾਇਦਾ ਮੇਨਟੇਨ ਰੱਖਿਆ ਹੋਇਆ ਇਸ ਟਾਈਮ, ਸਿਰਫ ਇਸ ਵਾਸਤੇ ਵੀ ਸਾਡੀਆਂ ਫਾਈਲਾਂ ਖੁੱਲ੍ਹਣਗੀਆਂ, ਸਾਨੂੰ ਅਪਰੂਵਲ ਆਊਗੀ ਤੇ ਅਸੀਂ ਆਪਣੀਆਂ ਮਤਲਬ ਗਾਂਹ PR ਦੇ ਰਾਸਤੇ ਖੁੱਲ੍ਹਣਗੇ।
ਹਾਂ ਕਾਕਾ ਜੀ, ਤੁਸੀਂ ਲੋਕਾਂ ਤੋਂ ਕੀ ਮੰਗ ਕਰਦੇ ਹੋ ਵੀ ਕੀ ਤੁਹਾਡੀ ਹੈਲਪ ਕਰਨਾ? ਇੱਕ ਤੁਸੀਂ ਕਿਹਾ ਵੀ MP ਵਗੈਰਾ ਨੂੰ ਕੋਈ ਮੇਲ ਕਰਨੀ, ਕੀ ਕਰਨਾ, ਉਹ ਕਿਵੇਂ ਸਪਸ਼ਟ ਲਾ?
ਹਾਂ, ਸੋ ਅੰਕਲ ਜੀ ਹੁਣਾਂ ਨੂੰ ਮੈਂ ਇੱਕ ਦੱਸਿਆ ਸੀਗਾ ਵੀ ਅਸੀਂ ਇੱਕ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ। ਤੁਸੀਂ fairpath.ca ਕਰਕੇ ਤੁਸੀਂ ਉਸ ਤੇ ਜਾਓ ਤੇ fairpath.ca, ਉਸ ਦੇ .ca, ਉਹ ਗੁਰਦੁਆਰਾ ਸਾਹਿਬ ਵਿਖੇ ਪੋਸਟਰ ਵੀ ਲੱਗਾ ਆ ਅੰਦਰ।
ਦੁਬਾਰਾ ਫੇਰ ਦੱਸਿਓ ਫੇਰ। fairpath.ca।
ਤੁਸੀਂ ਬਾਰਕੋਡ ਸਕੈਨ ਕਰੋ, ਲਿੰਕ ਤੇ ਜਾਓ, ਆਪਣਾ ਨਾਮ, ਐਡਰੈਸ, ਈਮੇਲ ਤੇ ਫੋਨ ਨੰਬਰ ਭਰ ਕੇ ਤੁਸੀਂ ਇੱਕ ਸਾਡੇ ਹੱਕ ਲਈ ਇੱਕ ਈਮੇਲ ਪਾ ਸਕਦੇ ਆ, ਤਾਂ ਕਿ ਉਹਨਾਂ ਤੇ ਵੀ ਪ੍ਰੈਸ਼ਰ ਬਣੇ ਵੀ ਤੁਸੀਂ ਸਾਡੀ ਘੱਟੋ ਘੱਟ ਆਵਾਜ਼ ਤਾਂ ਸੁਣੋ, ਅਸੀਂ ਕਹਿਣਾ ਕੀ ਚਾਹੁੰਦੇ ਆ। ਬਸ ਇੰਨੀ ਕੁ ਸਾਡੀ ਬੇਨਤੀ।
ਜਿਹੜਾ ਵੱਡਾ ਪ੍ਰੋਟੈਸਟ ਆ, ਕਿੰਨੀ ਤਰੀਕ ਨੂੰ ਆ ਤੁਹਾਡਾ ਉੱਥੇ?
ਹਾਂਜੀ, ਸਾਡਾ ਇੱਕ ਮੰਡੇ ਨੂੰ ਮੇਜਰ ਮਾਸ ਕਾਲ ਕਰਾਈ ਗਈ ਆ ਵੀ ਸਾਨੂੰ ਵੱਧ ਤੋਂ ਵੱਧ ਇਕੱਠ ਤੁਸੀਂ ਕਰੋ ਤਾਂ ਕਿ ਆਪਾਂ ਦਿਖਾ ਸਕੀਏ ਵੀ ਅਸੀਂ ਜੈਨੂਅਨ ਆ, ਫੇਕ ਨਹੀਂ ਹੈਗੇ। ਉਹ ਹੈਗਾ ਆ ਟੋਰਾਂਟੋ ਦੇ ਵਿੱਚ ਲੈਜਿਸਲੇਟਿਵ ਅਸੈਂਬਲੀ ਦੇ ਅੱਗੇ, 111 ਵੈਲਸਲੀ ਸਟਰੀਟ ਦੇ, ਟੋਰਾਂਟੋ। ਤੁਸੀਂ ਉੱਥੇ 111 Wellesley street, Toronto.
ਦੁਬਾਰਾ ਦੱਸਿਓ ਐਡਰੈਸ ਫਿਰ। ਤੇ ਟਾਈਮ ਕਿੰਨਾ ਜੀ?
ਟਾਈਮ ਸਵੇਰੇ 8:30 ਵਜੇ। ਤੁਸੀਂ ਵੱਧ ਤੋਂ ਵੱਧ ਪਲੀਜ਼ ਸਾਡੀ ਹੈਲਪ ਕਰੋ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ, ਸਾਡੀਆਂ ਫਾਈਲਾਂ ਰੀਓਪਨ ਹੋ ਜਾਣ ਤੇ ਅਸੀਂ ਆਪਣੇ ਪਾਥਵੇ ਕਲੀਅਰ ਕਰ ਸਕੀਏ।
ਦੇਖੋ, ਜਿਹੜੇ ਲੋਕ ਧਰਨੇ 'ਚ ਜਾ ਸਕਦੇ ਆ ਉਹਨਾਂ ਨੂੰ ਜਾਣਾ ਚਾਹੀਦਾ, ਕਿਉਂਕਿ ਆਪਣੇ ਹੀ ਬੱਚੇ ਨੇ ਇਹ। ਪਰ ਜਿਹੜੇ ਕੋਈ ਕੰਮਾਂ ਕਾਰ ਕਰਕੇ ਨਹੀਂ ਜਾ ਸਕਦੇ, ਉਹ ਈਮੇਲ ਜ਼ਰੂਰ ਕਰ ਦੇਣ।
ਜ਼ਰੂਰ ਕਰਨ।
ਤੁਹਾਡਾ ਧੰਨਵਾਦ, ਰੱਬ ਰਾਖਾ।
Thank you.